ਜਿੱਥੇ ਇੱਕ ਪਾਸੇ ਕਿਸਾਨਾਂ ਵੱਲੋਂ ਸਰਕਾਰ ਦੀ ਅੜੀ ਭੰਨਣ ਅਤੇ ਕਿਸਾਨ ਮੰਗਾਂ ਬਾਰੇ ਚੇਤਨਤਾ ਪੈਦਾ ਕਰਨ ਲਈ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ, ਉੱਥੇ ਨਾਲ ਹੀ ਰਾਮਪੁਰਾ ਫੂਲ ਦੇ ਮੌੜ ਚੌਕ ਦੇ ਵਿੱਚ ਵੱਡਾ ਧਰਨਾ ਦੇ ਕੇ ਇਹ ਮੰਗ ਕੀਤੀ ਜਾ ਰਹੀ ਹੈ ਕਿ ਸ਼ੁਭਕਰਨ ਦੇ ਕਾਤਲਾਂ ਖਿਲਾਫ ਪੰਜਾਬ ਸਰਕਾਰ ਬਣਦੀ ਕਾਰਵਾਈ ਕਰੇ। ਅਸਲ ਦੇ ਵਿੱਚ ਪੰਜਾਬ ਸਰਕਾਰ ਹਰਿਆਣਾ ਦੇ ਉਹਨਾਂ ਪੁਲਿਸ ਵਾਲਿਆਂ ਖਿਲਾਫ ਪਰਚਾ ਦਰਜ ਨਹੀਂ ਕਰਨਾ ਚਾਹੁੰਦੀ ਜਿਨ੍ਹਾਂ ਦੀ ਗੋਲੀ ਨਾਲ ਸ਼ੁਭਕਰਨ ਦੀ ਮੌਤ ਹੋਈ ਹੈ। ਵੇਖੋ ਪੂਰੀ ਰਿਪੋਰਟ। ਇਹ ਵੀ ਸੁਣੋ ਕਿ ਕਿਸਾਨ ਆਗੂ ਇਸ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਨੇ।
ਯਾਰ, ਸੱਤ ਘਰਾਣਿਆਂ ਦਾ ਛੱਡਤਾ ਇਹਨਾਂ ਨੇ ਅਰਬਾਂ ਰੁਪਈਆ, ਉਦੋਂ ਨਹੀਂ ਕੋਈ ਬੋਲਿਆ, ਪਰ ਜਿੱਦੇ ਮਜ਼ਦੂਰਾਂ ਦਾ, ਕਿਸਾਨਾਂ ਦਾ ਕਰਜ਼ੇ ਦੀ ਗੱਲ ਆਉਂਦੀ, ਉਹਦੇ ਸਾਰਿਆਂ ਦੇ ਢਿੱਡ ਦੁਖਣ ਲੱਗ ਜਾਂਦੇ ਵੀ ਇਹਨਾਂ ਦਾ ਕਿਉਂ ਮਾਫ ਹੁੰਦਾ। ਤਾਂ ਇਸ ਕਰਕੇ ਜੇ ਵੱਡੇ ਘਰਾਣਿਆਂ ਦਾ ਛੱਡ ਸਕਦੇ ਨੇ, ਜਿਹੜੇ ਲੋਕਾਂ ਨੇ ਦਸਾਂ ਨੌਹਾਂ ਦੀ ਕਮਾਈ ਕਰਕੇ ਗਦਾਮ ਭਰੇ ਨੇ, ਅੱਜ ਉਹ ਖੁਦਕਸ਼ੀਆਂ ਕਰ ਰਹੇ ਨੇ, ਤਾਂ ਸਰਕਾਰ ਨੂੰ ਇਹ ਕਰਜ਼ਾ ਛੱਡ ਦੇਣਾ ਚਾਹੀਦਾ। ਇਸ ਕਰਕੇ ਧੰਨਵਾਦ।
ਕੋਡਾ ਸਾਹਿਬ, ਜਿਹੜਾ ਇਹ ਵੱਡਾ ਅ, ਇੱਕ ਧਰਨਾ ਖਨੌਰੀ ਬਾਰਡਰ ਤੇ ਚੱਲ ਰਿਹਾ ਤੇ ਇੱਕ ਇੱਥੇ ਲਾਇਆ ਗਿਆ, ਇਹ ਕਿਸ ਵਿਸ਼ੇ ਦੇ ਵਿੱਚ ਲਾਇਆ ਗਿਆ ਹੈਗਾ?
ਆਓ ਜੀ। ਅ ਵਿਸ਼ਾ ਕੋਈ ਨਹੀਂ, ਮਜਬੂਰ ਕੀਤਾ ਸਰਕਾਰ ਨੇ ਸਾਨੂੰ ਸੜਕ ਤੇ ਆਉਣ ਲਈ। ਸਾਡਾ ਨਾਅਰਾ ਦਿੱਤਾ ਹੋਇਆ ਸੀ ਕਿ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ, ਉਹਦੇ ਤਹਿਤ ਆਪਾਂ ਜਿਹੜੇ ਦੋਨੇ ਬਾਰਡਰਾਂ ਤੇ ਬੈਠੇ ਆ।
ਜੀ।
ਜਿਹੜਾ ਆਪਣਾ ਤੇਰਾਂ ਨੂੰ ਵੀ ਗੋਲੀਆਂ ਚੱਲੀਆਂ, ਚੌਦਾਂ ਨੂੰ ਵੀ ਚੱਲੀਆਂ, ਆਪਣੇ ਪਤਾ ਸਾਰਿਆਂ ਦੇ ਵੱਜੀਆਂ, ਤੁਹਾਡੇ ਵੀ ਵੱਜੀਆਂ ਉੱਥੇ।
ਹੂੰ।
ਉਦੋਂ ਬਾਅਦ ਜਿਹੜੇ ਆਪਾਂ ਇੱਕੀ ਤਰੀਕ ਦਾ ਪ੍ਰੋਗਰਾਮ ਦਿੱਤਾ ਸੀ, ਤਿੰਨ ਦਿਨ ਜਿਹੜਾ ਚਾਰ ਦਿਨ ਆਪਣਾ ਉਹ ਚੱਲਦਾ ਰਿਹਾ, ਸਰਕਾਰ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ, ਚਾਰ ਗੇੜ ਦੀਆਂ ਮੀਟਿੰਗਾਂ ਚੱਲੀਆਂ ਸਰਕਾਰ ਨਾਲ ਚੰਡੀਗੜ੍ਹ ਦੇ ਵਿੱਚ, ਮੀਟਿੰਗਾਂ ਬੇਸਿੱਟਾ ਰਹੀਆਂ, ਰਿਸ਼ਤੇਦਾਰ ਜਾਂਦੇ ਰਹੇ ਆ। ਲੋਕਾਂ ਦੀ ਆਵਾਜ਼ ਸੀ ਕਿ ਇੱਥੇ ਨਹੀਂ ਸੁਣਦੀ ਸਰਕਾਰ ਸਾਡੀ, ਸੜਕਾਂ ਤੇ ਚੱਲ ਗਏ। ਅੱਜ ਅਸੀਂ ਅੱਜ ਅਸੀਂ ਬੈਠੇ ਜਿੰਨਾ ਚਿਰ ਐਫ ਆਈ ਆਰ ਦਰਜ ਨਹੀਂ ਕਰਦੇ।
ਇਹ ਕਿੰਨਾ ਸਮਾਂ ਇਹ ਕਿੰਨਾ ਸਮਾਂ ਬੈਠੋਗੇ ਇੱਥੇ?
ਜੇ ਹਾਂ, ਜੇ ਅੱਜ ਇਹ ਨਹੀਂ ਕਰਦੇ ਤਾਂ ਫਿਰ ਕੱਲ੍ਹ ਨੂੰ ਅਸੀਂ ਪੰਜਾਬ 'ਚ ਕਵਾਂਗੇ ਲੋਕਾਂ ਨੂੰ ਕਿ ਭਾਈ ਸਾਰੇ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਫਿਰ ਸਾਰੇ ਕੱਲ੍ਹ ਪੰਜਾਬ 'ਚ ਤਾਂ ਜਿਹੜੀ ਉਧਰੋਂ ਮੂਹਰੋਂ ਤੀਹ ਸਕਿੰਟ ਪਾਣੀ ਦੀਆਂ ਬੁਛਾੜਾਂ ਪੈਂਦੀਆਂ ਨੇ, ਉਹਨਾਂ ਦਾ ਕੋਈ ਕੋਟਵਾਟ ਸੀਗਾ ਖਨੌਰੀ ਦੇ ਵਿੱਚ, ਕੋਟਵਾਟ ਸੀ ਜਦੋਂ ਤੀਹ, ਉੱਥੇ ਕੋਈ ਬੰਦਾ ਨਹੀਂ ਸੀ ਜਿੱਥੇ ਉਹ ਪਾਣੀ ਦੀਆਂ ਪਛਾੜਾਂ ਮਾਰ ਗਈ।
ਅਣਮਿੱਥੇ ਸਮੇਂ ਲਈ ਹੈ ਜੀ। ਹੂੰ।
ਤੀਹ ਸਕਿੰਟਾਂ ਤੋਂ ਬਾਅਦ ਇਧਰੋਂ ਫਿਰ ਜਦੋਂ ਗੋਲੀ ਚੱਲਦੀ ਹੈ, ਉਦੋਂ ਦਸ ਪੰਜ ਮੁੰਡੇ ਉਹਨਾਂ ਦੇ ਜਿਹੜੇ ਆਪ ਬਾੜੇ ਹੋਏ, ਉਧਰੋਂ ਆਉਂਦਾ ਵੀ ਬਾਹਰੋਂ ਜਾਂ ਰੋੜੇ ਮਾਰੋ ਇਹ ਕਰਕੇ, ਫਿਰ ਉਹ ਸਾਰਾ ਕੁਝ ਤੁਸੀਂ ਦੇਖਿਆ ਅੱਖੀਂ, ਤਾਂ ਉਹ ਸਾਰੇ ਹਰਿਆਣੇ ਦੀ ਸਰਕਾਰ ਵੱਲੋਂ ਗੋਲੀਆਂ ਚਲਾਈਆਂ ਗਈਆਂ। ਅੱਜ ਅਸੀਂ ਇਹ ਬੈਠੇ ਆ ਕਿ ਐਫ ਆਈ ਆਰ ਦਰਜ ਕਰੇ। ਹੁਣ ਕਈਆਂ ਤੇ ਪ੍ਰਚਾਰ ਆ ਜਾ ਵੀ ਅਸੀਂ ਕਰੋੜ ਰੁਪਈਆ ਦੇਤਾ ਪੰਜਾਬ ਸਰਕਾਰ ਨੇ, ਨੌਕਰੀ ਦੇਤੀ।
ਹੂੰ।
ਯਾਰ, ਕਰੋੜ ਰੁਪਈਆ ਤਾਂ ਲੋਕ ਹੀ ਦੇ ਦੇਣਗੇ, ਗੱਲ ਮਿਹਣੇ ਪੈਸਾ ਨਹੀਂ ਰੱਖਦਾ, ਮਿਹਣੇ ਰੱਖਦਾ ਐਫ ਆਈ ਆਰ ਦਰਜ ਜਿਹੜੇ ਦੋਸ਼ੀਆਂ ਨੇ ਗੋਲੀ ਚਲਾਈ ਆ।
ਹੂੰ।
ਹੈਲੋ। ਸੋ ਬੇਨਤੀ ਕਰਦੇ ਆ ਸਾਰੇ ਕਿਸਾਨ ਭਰਾਵਾਂ ਨੂੰ, ਇੱਕ ਤਾਂ ਬੇਨਤੀ ਸੀ ਵਰਤਾਉਣ ਦਾ ਪ੍ਰਬੰਧ ਉਹ ਇੱਥੇ ਹੀ ਬੈਠਿਆਂ ਨੂੰ ਵਰਤਾਇਆ ਜਾਊ। ਕੋਈ ਵੀ ਸਾਡਾ ਕਿਸਾਨ ਭਰਾ ਇੱਧਰ ਉੱਧਰ ਜਾ ਕੇ ਨਾ ਉੱਥੇ ਬਣਦੇ ਲੰਗਰ ਦੇ ਵਿੱਚ ਕਿਸੇ ਨੂੰ।
ਉਹ ਮਗਰ ਹੋਰ ਆ ਗਿਆ।
ਤੈਨੂੰ ਦੱਸ ਕੇ ਆਏ ਆ ਹੋ ਜਾ ਕਾਇਮ ਨੀ, ਤੇਰੇ ਕੱਢ ਕੇ ਜਾਵਾਂਗੇ ਸਾਰੇ ਵਹਿਮ ਨੀ। ਤੈਨੂੰ ਦੱਸ ਕੇ ਆਏ ਆ ਹੋ ਜਾ ਕਾਇਮ ਨੀ, ਤੇਰੇ ਕੱਢ ਕੇ ਜਾਵਾਂਗੇ ਸਾਰੇ ਵਹਿਮ ਨੀ। ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ, ਮੁੜਾਂਗੇ, ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ। ਉਹ ਤੇਰੀ ਹੈਕੀ ਉੱਤੇ ਕਰ ਦਿੱਤਾ ਬਿਆਨ ਨੀ, ਪਿੱਛੇ ਗੱਲ ਨਾ ਮੁੜੂਗੀ ਸਾਡੀ ਲਹਿਰ ਨੀ। ਤੇਰੀ ਹੈਕੀ ਉੱਤੇ ਕਰ ਦਿੱਤਾ ਸਾਡੀ ਲਹਿਰ ਨੀ। ਕਿਸਾਨਾਂ ਦੀ ਆਵਾਜ਼ ਨੀ, ਅਸੀਂ ਸੋਚਿਆ ਸੀ ਆ ਜਾਏਗੀ ਤੂੰ ਬਾਜ ਨੀ, ਪਰ ਸੁਣੀ ਨਾ ਕਿਸਾਨਾਂ ਦੀ ਆਵਾਜ਼ ਨੀ। ਪੈ ਗਿਆ ਮਰਦਿਆਂ ਨੂੰ ਚੱਪਣਾ ਨੀ। ਮੁੜਾਂਗੇ ਪੰਜਾਬ ਅਸੀਂ ਹੱਕ ਦਿੱਲੀਏ ਨੀ ਲੈ ਕੇ ਮੁੜਾਂਗੇ। ਆਉਂਦੇ ਅੱਗੇ ਨੀ ਚੁਰਾਸੀ ਵਾਲੇ ਖਾਬ ਨੀ, ਤੇਰੇ ਪੱਲੇ ਪਾ ਕੇ ਜਾਣੇ ਸਾਬ ਨੀ।
ਹਾਂਜੀ ਪ੍ਰਧਾਨ ਜੀ, ਦੱਸਿਓ ਕੀ ਵਿਸ਼ੇ ਤੇ ਇਕੱਠੇ ਹੋਏ ਜੀ ਅੱਜ?
ਅੱਜ ਜਿਹੜਾ ਨਾ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਸਾਰੇ ਭਾਰਤ ਦੇ ਵਿੱਚ ਨੈਸ਼ਨਲ ਹਾਈਵੇ ਦੇ ਉੱਤੇ ਟਰੈਕਟਰ ਦੀਆਂ ਲਾਈਨਾਂ 'ਚ ਲਾਈਨ ਟਰੈਕਟਰ ਖੜੇ ਕਰਨੇ ਆ। ਡਬਲਯੂ ਟੀ ਓ ਦਾ ਵਿਰੋਧ ਆ, ਵਿਰੋਧ ਦੇ ਵਿੱਚ ਕਿਸਾਨ ਜਿਹੜੇ ਆ ਪਿੰਡਾਂ 'ਚੋਂ ਉੱਠ ਕੇ ਸੜਕਾਂ ਤੇ ਆ ਗਏ ਆ। ਇਹ ਜਿਹੜਾ ਕਿਸਾਨਾਂ ਤੇ ਇਹਨਾਂ ਦਿੱਲੀ ਦੇ ਵਿੱਚ ਗੋਲੀ ਚਲਾਈ ਆ ਹਰਿਆਣੇ ਦੇ ਬਾਰਡਰਾਂ ਤੇ, ਉਹਦਾ ਵਿਰੋਧ ਆ, ਡਬਲਯੂ ਟੀ ਓ ਦਾ ਵਿਰੋਧ ਆ। ਸੰਯੁਕਤ ਕਾਲ ਸੰਯੁਕਤ ਮੋਰਚੇ ਦੀ ਕਾਲ ਆ, ਉਹਦੇ ਤੇ ਨੈਸ਼ਨਲ ਹਾਈਵੇ ਨੱਥੂਪੁਰ ਅਸੀਂ ਟਰੈਕਟਰ ਜਿਹੜੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸਾਰੇ ਇਕੱਠੇ ਕੀਤੇ ਆ ਜੀ।
ਠੀਕ ਆ ਜੀ, ਮਿਹਰਬਾਨੀ ਪ੍ਰਧਾਨ ਜੀ।
ਹਾਂਜੀ ਹਾਂਜੀ ਵਾਹਿਗੁਰੂ ਜੀ, ਸਾਰੇ ਭਾਰਤ ਦੇ ਵਿੱਚ ਬਹੁਤ ਅਸੀਂ ਆਵੇ ਬੈਠੇ।
ਹਾਂਜੀ ਖਾਲਸਾ ਜੀ, ਅੱਜ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਸੱਦੇ ਤੇ ਉਗਰਾਹਾਂ ਜਥੇਬੰਦੀ ਦੇ ਬਲਾਕ ਪੱਟੀ ਤੋਂ ਸਰਦਾਰ ਗੁਰਬਾਜ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਉਹਨਾਂ ਦੇ ਨਿਗਰਾਨੀ ਹੇਠ ਅੱਜ ਕਿਸਾਨਾਂ ਨੇ ਜੋ ਟਰੈਕਟਰ ਮਾਰਚ ਦਾ ਐਲਾਨ ਕੀਤਾ ਸੀ ਤੇ ਉਹ ਅੱਜ ਇੱਥੇ ਨੱਥੂਪੁਰ ਪਿੰਡ ਵੱਡੇ ਰੋਡ ਦੇ ਉੱਪਰ ਇਕੱਠੇ ਹੋਏ ਆ ਕਿਸਾਨ ਸਾਰੇ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਇਕੱਠੇ ਹੋਏ ਆ ਤੇ ਸਾਰੇ ਹੀ ਕਿਸਾਨ ਇੱਥੇ ਜਿਹੜੇ ਪ੍ਰੋਗਰਾਮ ਕਰਨਗੇ, ਜੋ ਅਗਲਾ ਹੁਕਮ ਹੋਊਗਾ ਕਿਸਾਨ ਲੀਡਰਾਂ ਦਾ, ਉਹਦੇ ਮੁਤਾਬਕ ਸਾਰਾ ਪ੍ਰੋਗਰਾਮ ਜਿਹੜਾ ਚੱਲੂਗਾ। ਤੇ ਆ ਕਿਸਾਨ ਲੀਡਰ ਵੀ ਇੱਥੇ ਇਕੱਠੇ ਹੋਏ ਆ ਤੇ ਟਰੈਕਟਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੈਕਟਰ ਉਹ ਇਕੱਠੇ ਹੋਏ ਆ ਅੱਜ ਇੱਥੇ ਸਾਰੇ ਆਪਣੇ ਹਰੀਕੇ ਪੱਤਣ ਤੋਂ।